ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਆਏ ਪ੍ਰਭ ਸ਼ਰਨਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਓੰਕਾਰਾ ਸਤਿਗੁਰੂ, ਤੇ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ, ਬਿਘਨ ਵਿਨਾਸਨ ਸੋਏ। ਵਾਹਿਗੁਰੂ ਜੀ ਕੀ ਫਤਿਹ ਹੈ, ਬਿਘਨ ਬਿਨਾਸਨ ਸੋਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹੱਲਾ ਪੰਜਵਾਂ। ਸੋਈ ਨਾਨਕ ਸੋਈ ਦਿਨਸ ਸੁਹਾਵੜਾ, ਜਿਤ ਪ੍ਰਭ ਆਵੈ ਚਿੱਤ। ਜੇ ਦਿਨ ਵਿਸਰੈ ਪਾਰਬ੍ਰਹਮ, ਫਿੱਟ ਭਲੇਰੀ ਰੁੱਤ। ਜਿਸ ਦਿਨ ਵਿਸਰੈ ਪਾਰਬ੍ਰਹਮ, ਫਿੱਟ ਭਲੇਰੀ ਰੁੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਹੀ ਪਾਤਸ਼ਾਹ ਜੀ ਦੇ ਚਰਨਾਂ ਕਮਲਾਂ ਵਿਖੇ ਹਾਜ਼ਰੀਆਂ ਲਵਾ ਰਹੇ ਹੋ। ਆਓ ਲੜੀਵਾਰ ਗੁਰਬਾਣੀ ਦੀ ਵਿਚਾਰ ਨਾਲ ਜੁੜਨਾ ਕਰੀਏ ਜੀ। ਅੱਜ ਦਾ ਪਵਿੱਤਰ ਸ਼ਬਦ 318 ਅੰਗ ਉੱਪਰ ਸੁਭਾਏਮਾਨ ਰਾਗ ਗਉੜੀ ਕੀ ਵਾਰ ਮਹੱਲਾ ਪੰਜਵਾਂ ਦਾ ਪਵਿੱਤਰ ਸ਼ਬਦ ਤੀਸਰਾ ਪੌੜੀ ਸ਼ਲੋਕ ਹੈ। ਇਹਨਾਂ ਦੇ ਰਾਹੀਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕੀ ਉਪਦੇਸ਼ ਬਖਸ਼ਦੇ ਹਨ। ਆਓ ਸਾਂਝ ਪਾਈਏ, ਉਸ ਤੋਂ ਪਹਿਲਾਂ ਗੁਰੂ ਚਰਨਾਂ ਵਿੱਚ ਲਵਾਈਏ ਹਾਜ਼ਰੀਆਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਅਰਾ ਕਰੀਏ ਬੁਲੰਦ, ਗੱਜ ਕੇ ਆਖੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਨਾਨਕ ਸੋਈ ਦਿਨਸ ਸੁਹਾਵੜਾ, ਜਿਤ ਪ੍ਰਭ ਆਵੈ ਚਿੱਤ। ਜੇ ਦਿਨ ਵਿਸਰੈ ਪਾਰਬ੍ਰਹਮ, ਫਿੱਟ ਭਲੇਰੀ ਰੁੱਤ।
ਕਹਿੰਦੇ ਧੰਨ ਗੁਰੂ ਅਰਜਨ ਦੇਵ ਜੀ ਕੋਲ ਸਿੱਖ ਸੰਗਤਾਂ ਬਿਰਾਜਮਾਨ ਹੈ, ਵਿਚਾਰਾਂ ਚੱਲ ਰਹੀਆਂ ਹੈ। ਇੱਕ ਦਿਨ ਸਿੱਖਾਂ ਨੇ ਬੇਨਤੀ ਕੀਤੀ, ਸਤਿਗੁਰੂ ਮਹਾਰਾਜ ਕਿਰਪਾ ਕਰਕੇ ਦੱਸਣਾ ਕਰੋ ਕਿ ਕਿਹੜਾ ਦਿਨ ਕਿਹੜਾ ਸਮਾਂ ਚੰਗਾ ਹੈ। ਕੋਈ ਕਹਿੰਦਾ ਸੋਮਵਾਰ ਚੰਗਾ ਹੁੰਦਾ ਹੈ, ਕੋਈ ਕਹਿੰਦਾ ਬੁੱਧਵਾਰ ਚੰਗਾ ਹੁੰਦਾ ਹੈ, ਕੋਈ ਕਿਸੇ ਰੁੱਤ ਨੂੰ ਚੰਗੀ ਕਹਿੰਦਾ, ਕੋਈ ਕਿਸੇ ਰੁੱਤ ਨੂੰ ਚੰਗੀ ਕਹਿੰਦਾ। ਮਹਾਰਾਜ ਤੁਸੀਂ ਕਿਰਪਾ ਕਰਕੇ ਦੱਸੋ ਕਿਹੜਾ ਦਿਨ ਚੰਗਾ ਹੈ ਤੇ ਕਿਹੜੀ ਰੁੱਤ ਚੰਗੀ ਹੈ, ਕਿਹੜਾ ਦਿਨ ਮਾੜਾ ਹੈ। ਤਾਂ ਸਿੱਖਾਂ ਦੇ ਪ੍ਰਸ਼ਨ ਦਾ ਜਵਾਬ ਹੈ ਇਹ ਸ਼ਲੋਕ ਮਹੱਲਾ ਪੰਜਵਾਂ। ਸਤਿਗੁਰੂ ਜੀ ਕਹਿੰਦੇ, ਨਾਨਕ ਸੋਈ ਦਿਨ ਸੁਹਾਵੜਾ ਜਿਤ ਪ੍ਰਭ ਆਵੈ ਚਿੱਤ। ਸਿੱਖੋ, ਬਸ ਉਹੀ ਦਿਨ ਵਧੀਆ ਹੈ, ਸ਼ੋਭਨੀਕ ਹੈ, ਜਦੋਂ ਪਰਮੇਸ਼ਰ ਯਾਦ ਆਉਂਦਾ, ਵਾਹਿਗੁਰੂ ਯਾਦ ਆਉਂਦਾ ਹੈ। ਜਿਵੇਂ ਪਾਤਸ਼ਾਹ ਜੀ ਕਹਿੰਦੇ, ਨਾਮ ਨਾ ਵਿਸਰੇ, ਹਰ ਸਮੇਂ ਮੈਨੂੰ ਪਰਮੇਸ਼ਰ ਦਾ ਨਾਮ ਚਿੱਤੇ ਆਵੇ। ਮਹਾਪੁਰਸ਼ ਅਸ਼ੀਰਵਾਦ ਵੀ ਦਿੰਦੇ ਆ, ਤੈਨੂੰ ਨਾਮ ਚਿੱਤੇ ਆਵੇ। ਔਰ ਮਾਂ ਵੀ ਅਸ਼ੀਰਵਾਦ ਦਿੰਦੀ ਆ, ਪੂਤਾ ਮਾਤਾ ਕੀ ਅਸੀਸ ਨਿਮਖ ਨ ਵਿਸਰੈ ਤੁਮਕੋ, ਹਰ ਹਰ ਸਦਾ ਭਜੋ ਜਗਦੀਸ਼। ਔਰ ਗੁਰਬਾਣੀ ਰੂਪ ਮਾਂ, ਗੁਰਬਾਣੀ ਰੂਪ ਪਿਤਾ ਵੀ ਸਾਨੂੰ ਇਹ ਅਸੀਸ ਦਿੰਦਾ ਕਿ ਤੈਨੂੰ ਰੱਬ ਚੇਤੇ ਰਵੇ। ਧੰਨ ਗੁਰੂ ਅਰਜਨ ਦੇਵ ਜੀ ਕਹਿੰਦੇ, ਸਿੱਖੋ, ਅਸਲ ਦੇ ਵਿੱਚ ਉਹੀ ਸਮਾਂ ਚੰਗਾ ਸ਼ੋਭਨੀਕ ਹੈ ਜਿਸ ਵੇਲੇ ਵਾਹਿਗੁਰੂ ਯਾਦ ਆ ਜਾਵੇ। ਉਹੀ ਰੁੱਤ ਚੰਗੀ ਹੈ, ਉਹੀ ਸਮਾਂ ਚੰਗਾ ਹੈ ਜਦੋਂ ਪਰਮੇਸ਼ਰ ਯਾਦ ਆਉਂਦਾ ਹੈ। ਜਿਸ ਦਿਨ ਵਿਸਰੈ ਪਾਰ ਬ੍ਰਹਮ ਫਿੱਟ ਭਲੇਰੀ ਰੁੱਤ, ਤੇ ਜਿੱਦਣ ਸਾਨੂੰ ਰੱਬ ਵਿਸਰ ਜਾਵੇ, ਸਾਡੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਨਾ ਚੱਲੇ, ਸਾਨੂੰ ਪਰਮੇਸ਼ਰ ਭੁੱਲ ਜਾਵੇ, ਉਹ ਅਵਸਥਾ ਰੂਪੀ ਰੁੱਤ, ਉਹ ਸਮਾਂ, ਉਹ ਮਿੰਟ ਸਕਿੰਟ, ਉਹ ਘੜੀ ਮਾੜੀ ਹੈ, ਫਿੱਟੇ ਮੂੰਹ ਹੈ ਉਹ ਸਮੇਂ ਦੇ। ਬਾਲਕ ਅਵਸਥਾ ਵਿੱਚ ਰੂਪੀ ਰੁੱਤ ਵਿੱਚ, ਚਾਹੇ ਜਵਾਨੀ ਅਵਸਥਾ ਰੂਪੀ ਰੁੱਤ ਵਿੱਚ ਤੇ ਚਾਹੇ ਬੁਢਾਪੇ ਦੇ ਵਿੱਚ, ਜਦੋਂ ਵਾਹਿਗੁਰੂ ਭੁੱਲ ਗਿਆ ਉਹ ਸਮਾਂ ਚੰਗਾ ਨਹੀਂ ਸਮਝੋ ਤੁਹਾਡੇ ਲਈ। ਤੁਸੀਂ ਜਾਗਰਤ ਅਵਸਥਾ ਵਿੱਚ ਹੋ, ਸੁਪਨੇ ਵਿੱਚ ਹੋ, ਸੁਖੋਪਤੀ ਵਿੱਚ ਹੋ, ਤੁਰੀਆ ਵਿੱਚ ਹੋ। ਜੇ ਕੋਈ ਇਹਨਾਂ ਰੁੱਤਾਂ ਦਾ ਮਾਣ ਕਰੇ ਤੇ ਪਾਤਸ਼ਾਹ ਕਹਿੰਦੇ ਪਰ ਇਹਨਾਂ ਵਿੱਚੋਂ ਵੀ ਉਹੀ ਚੰਗੀਆਂ ਜਦੋਂ ਰੱਬ ਯਾਦ ਆਉਂਦਾ ਹੈ। ਕਬੀਰ ਸਾਹਿਬ ਜੀ ਕਹਿੰਦੇ, ਕਬੀਰ ਮੇਰੇ ਪਾਕੀ ਪਾਹਣੀ। ਕਬੀਰ ਸਾਹਿਬ ਜੀ ਕਹਿੰਦੇ ਮੇਰੇ ਚਮੜੇ ਦੀ ਜੁੱਤੀ ਬਣਾ ਕੇ ਉਸ ਰੱਬ ਦੇ ਪਿਆਰੇ ਦੇ ਚਰਨੀਂ ਪਵਾ ਦਿਆਂ ਜਿਹੜਾ ਸੁਪਨੇ ਵਿੱਚ ਰੱਬ ਦਾ ਨਾਮ ਲੈਂਦਾ ਹੈ। ਸੁਪਨੇ ਵਿੱਚ ਉਹੀ ਲਵੇਗਾ ਜਿਹੜਾ ਦਿਨੇ ਕਹੇਗਾ। ਸੁਪਨਾ ਫੇਰ ਹੀ ਆਵੇਗਾ, ਐਵੇਂ ਤਾਂ ਆਉਂਦਾ ਨਹੀਂ। ਖੇਤੀਬਾੜੀ ਕਰਨ ਵਾਲਿਆਂ ਨੂੰ ਮੀਂਹਾਂ ਦੀ ਰੁੱਤ ਵਿੱਚ ਫਸਲ ਦੇ ਸੁਪਨੇ ਆਉਂਦੇ, ਆਉਣੇ ਚਾਹੀਦੇ ਆ, ਉਹਨਾਂ ਦਾ ਪਿਆਰ ਆ ਉਹਦੇ ਨਾਲ। ਤੋ ਕਬੀਰ ਸਾਹਿਬ ਜੀ ਕਹਿੰਦੇ, ਜਨ ਕੇ ਪਾਕੀ ਪਾਹਣੀ ਮੇਰੇ ਤਨ ਕੋ ਚਾਮ, ਮੇਰੇ ਸਿਰ ਦੇ ਸਰੀਰ ਦੇ ਚਮੜੇ ਦੀ ਜੁੱਤੀ ਬਣਾ ਕੇ ਉਹਦੇ ਪੈਰੀਂ ਪਵਾ ਦਿਓ। ਧੰਨ ਗੁਰੂ ਅਰਜਨ ਦੇਵ ਜੀ ਕਹਿੰਦੇ, ਸਿੱਖੋ, ਇਹ ਉਹ ਸਮਾਂ, ਉਹ ਰੁੱਤ, ਚਾਹੇ ਸਤਯੁਗ ਹੋਵੇ, ਦੁਆਪਰ ਹੋਵੇ, ਕਲਯੁਗ ਹੋਵੇ ਜਾਂ ਤ੍ਰੇਤਾ ਹੋਵੇ, ਉਹ ਸਮਾਂ ਫਿਟਕਾਰਨੇ ਯੋਗ ਹੈ ਜਦੋਂ ਰੱਬ ਭੁੱਲ ਜਾਂਦਾ ਹੈ। ਪ੍ਰੀਤਮ ਜੀ ਕਹਿੰਦੇ, ਜਿਸ ਦਿਨ ਵਿਸਰੈ ਪਾਰ ਬ੍ਰਹਮ ਫਿੱਟ ਭਲੇਰੀ ਰੁੱਤ। ਅੱਗੇ ਮਹੱਲਾ ਚੱਲਦਾ ਹੈ, ਮਹੱਲਾ ਪੰਜਵਾਂ। ਨਾਨਕ ਮਿਤਰਾਈ ਤਿਸ ਸਿਉ ਸਭ ਕੇ ਜਿਸ ਕੈ ਹਾਥ। ਆਓ ਜੇ ਮਿੱਤਰਤਾ ਕਰਨੀ ਹੈ ਤਾਂ ਉਸ ਪਰਮੇਸ਼ਰ ਵਾਹਿਗੁਰੂ ਦੇ ਨਾਲ ਕਰੀਏ। ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆ। ਓਏ ਜੀਵੰਦੇ ਵਿਛੜੇ ਓਏ ਮੋਇਆ ਨਾ ਜਾਹੀ ਛੋੜ। ਉਹ ਜਿਉਂਦੇ ਛੱਡ ਜਾਣਗੇ, ਇਹ ਮਰਨ ਤੋਂ ਬਾਅਦ ਵੀ ਸੰਭਾਲੇਗਾ। ਤਾਂ ਤੇ ਜੇ ਮਿੱਤਰਤਾ ਪਾਉਣੀ ਹੈ ਤੇ ਵਾਹਿਗੁਰੂ ਨਾਲ ਪਾ, ਉਹਨੂੰ ਆਪਣਾ ਮਿੱਤਰ ਬਣਾ। ਨਾਨਕ ਮਿੱਤਰਾਈ ਤਿਸ ਸਿਉ ਸਭ ਕੇ ਜਿਸ ਕੈ ਹਾਥ, ਜਿਸ ਦੇ ਹੱਥ ਵਿੱਚ ਸਭ ਕੁਝ ਹੈ। ਕੁਮਿੱਤਰਾ ਸੇਈ ਕਾਂਢੀਐ ਇਕ ਵੇਖਣ ਚੱਲੈ ਸਾਥ। ਇਹ ਦੁਨੀਆ ਤਾਂ ਕੁਮਿੱਤਰ ਮਤਲਬ ਮਾੜੇ ਮਿੱਤਰ, ਖੋਟੇ ਮਿੱਤਰ ਹਨ। ਨੌਵੇਂ ਪਾਤਸ਼ਾਹ ਕਹਿੰਦੇ, ਸੁਖ ਮੈਂ ਬਹੁ ਸੰਗੀ ਭਏ, ਦੁੱਖ ਮੈਂ ਸੰਗ ਨਾ ਕੋਏ। ਕਹੋ ਨਾਨਕ ਹਰ ਭਜ ਮਨ, ਅੰਤ ਸਹਾਈ ਹੋਏ। ਜਿਹੜਾ ਉਦੋਂ ਵੀ ਸਹਾਇਤਾ ਕਰੇ ਉਹਨੂੰ ਯਾਦ ਕਰ ਫਿਰ। ਜਿਸ ਤਰ੍ਹਾਂ ਦ੍ਰੋਪਦੀ ਦੇ ਪੰਜ ਪਾਂਡਵ ਵੀ ਉਸ ਨੂੰ ਤਿਆਗ ਕੇ ਪਰੇ ਹੋ ਕੇ ਬੈਠ ਗਏ, ਉਸ ਨੂੰ ਦੁਸ਼ਟਾਂ ਤੋਂ ਬਚਾ ਨਹੀਂ ਸਕੇ। ਭੀਸ਼ਮ ਪਿਤਾਮਾ ਵਰਗੇ ਦੁਰਯੋਧਨ ਦੇ ਆਪਣਾ ਵਜ਼ੀਰ ਤੇ ਹੋਰ ਵੱਡੇ ਵੱਡੇ ਜਰਨੈਲ ਬੈਠੇ ਆ ਵਿੱਚ ਗੁਰੂ ਪਿਆਰਿਓ, ਪਰ ਉਹ ਵੀ ਨੀਵੀਆਂ ਪਾ ਗਏ ਦੁਰਯੋਧਨ ਦੇ ਗੁੱਸੇ ਦੇ ਅੱਗੇ ਕੋਈ ਝਾਕਦਾ ਨਹੀਂ। ਉਸ ਵੇਲੇ ਫਿਰ ਗੁਰੂ ਪਿਆਰਿਓ ਦ੍ਰੋਪਦੀ ਨੇ ਪਰਮੇਸ਼ਰ ਨੂੰ ਯਾਦ ਕੀਤਾ ਤੇ ਉਸ ਵੇਲੇ ਫਿਰ ਉਸ ਦੀ ਲਾਜ ਪਰਮੇਸ਼ਰ ਨੇ ਰੱਖੀ। ਉਹ ਕੱਪੜਾ ਇੰਨਾ ਲੰਮਾ ਹੋ ਗਿਆ ਉਹਦੀ ਸਾੜੀ ਦਾ ਕਿ ਦੁਸ਼ਟ ਉਹਦੀ ਬੇਅਦਬੀ ਨਹੀਂ ਕਰ ਸਕੇ। ਖੈਰ, ਕੁਮਿੱਤਰਾ ਸੇਈ ਕਾਂਢੀਐ ਇੱਕ ਵੇਖਣ ਚੱਲੈ ਸਾਥ। ਉਹ ਕਾਹਦੇ ਮਿੱਤਰ ਹੈ ਜਿਹੜੇ ਸਮਾਂ ਆਉਣ ਤੇ, ਬਿਪਤਾ ਆਉਣ ਤੇ ਇੱਕ ਕਦਮ ਵੀ ਨਾਲ ਨਹੀਂ ਚੱਲ ਸਕਦੇ। ਵੇਖ ਇੱਥੇ ਕਦਮ ਨੂੰ ਕਿਹਾ, ਉਹ ਸਰੀਰ ਦੇ ਖੋਟੇ ਮਿੱਤਰਾਂ ਦੀ ਨਿਆਈਂ ਜਿਸ ਵੇਲੇ ਜੀਵ ਆਤਮਾ ਪਰਲੋਕ ਨੂੰ ਗਮਨ ਕਰੇਗਾ, ਉਦੋਂ ਇਹ ਸਰੀਰ ਕਿਸ ਨੂੰ ਸਾਰੀ ਜ਼ਿੰਦਗੀ ਪਾਲਦਾ ਪੋਸਦਾ ਰਿਹਾ, ਖਵਾਉਂਦਾ ਪਿਆਉਂਦਾ ਰਿਹਾ, ਇਹ ਸਰੀਰ ਵੀ ਨਾਲ ਨਹੀਂ ਜਾਂਦਾ, ਅੱਗ ਵਿੱਚ ਸੜ ਕੇ ਸਵਾਹ ਹੋ ਜਾਵੇਗਾ। ਇਹਨਾਂ ਦੀ ਕੀ ਸੰਗਤ ਕਰਨੀ ਆ? ਸੰਗਤ ਕਰਨੀ ਹੈ ਤੇ ਆਓ ਉਸ ਪਰਮੇਸ਼ਰ ਦੀ ਕਰੀਏ ਜਿਹੜਾ ਮਰਨ ਤੋਂ ਬਾਅਦ ਵੀ ਸੰਭਾਲਦਾ। ਪੌੜੀ। ਅੰਮ੍ਰਿਤ ਨਾਮ ਨਿਧਾਨ ਹੈ ਮਿਲ ਪੀਵੋ ਭਾਈ। ਹੇ ਭਰਾਵੋ, ਪਰਮਾਤਮਾ ਦਾ ਨਾਮ ਰੂਪੀ ਅੰਮ੍ਰਿਤ ਜੋ ਦੈਵੀ ਗੁਣਾਂ ਦਾ ਖਜ਼ਾਨਾ ਹੈ, ਇਸ ਨਾਮ ਰੂਪੀ ਅੰਮ੍ਰਿਤ ਨੂੰ ਸੰਗਤ ਵਿੱਚ ਮਿਲ ਕੇ ਪੀਆ ਕਰੋ, ਭਾਵ ਨਾਮ ਜਪਿਆ ਕਰੋ। ਜਿਸ ਸਿਮਰਤ ਸੁਖ ਪਾਈਐ ਸਭ ਤਿਖਾ ਬੁਝਾਈ। ਜਿਸ ਦਾ ਸਿਮਰਨ ਕਰਨੇ ਕਰਕੇ ਸਾਰੇ ਸੁੱਖ ਪ੍ਰਾਪਤ ਹੁੰਦੇ ਐ ਤੇ ਆਸ਼ਾ ਤ੍ਰਿਸ਼ਨਾਵਾਂ ਦੀਆਂ ਜਿਹੜੀਆਂ ਤੇਹਾਂ ਹਨ ਉਹ ਸਾਰੀਆਂ ਬੁਝ ਜਾਂਦੀਆਂ ਹਨ, ਬੁਝਾ ਲਈਦੀਆਂ ਹਨ। ਇਹ ਆਤਮਿਕ ਆਨੰਦ ਉਸ ਦੇ ਸਿਮਰਨ ਵਿੱਚ ਹੀ ਹੈ। ਆਓ ਉਹਦੇ ਸਿਮਰਨ ਵਿੱਚ ਲੱਗੀਏ। ਕਰ ਸੇਵਾ ਪਾਰ ਬ੍ਰਹਮ ਗੁਰ। ਹੇ ਭਾਈ, ਪਰਮੇਸ਼ਰ ਦੀ, ਪਰਮੇਸ਼ਰ ਵਰਗੇ ਗੁਰੂ ਦੀ ਸੇਵਾ ਕਰ, ਟਹਿਲ ਕਰ। ਭੁਖ ਰਹੈ ਨ ਕਾਈ, ਜਿਸ ਕਰਕੇ ਤੇਰੀਆਂ ਸਾਰੀਆਂ ਸੰਸਾਰ ਦੀਆਂ, ਮਾਤ ਲੋਕ ਦੀਆਂ, ਦੇਵ ਲੋਕ ਦੇ ਸਾਰੇ ਪਦਾਰਥਾਂ ਦੀਆਂ ਭੁੱਖਾਂ ਖਤਮ ਹੋ ਜਾਣ, ਤੇਰੀਆਂ ਸਾਰੀਆਂ ਤ੍ਰੇਹਾਂ ਖਤਮ ਹੋ ਜਾਣ। ਸਗਲ ਮਨੋਰਥ ਪੁੰਨਿਆ ਅਮਰਾ ਪਦ ਪਾਈ। ਤੇਰੇ ਸਾਰੇ ਮਨੋਰਥ ਕੰਮ ਪੂਰੇ ਹੋ ਜਾਣ ਔਰ ਮਰਨ ਤੋਂ ਰਹਿਤ ਪਦਵੀ ਪਰਮੇਸ਼ਰ ਦੀ ਪ੍ਰਾਪਤੀ ਤੈਨੂੰ ਹੋ ਜਾਵੇ। ਤਾਂ ਤੇ ਸਿੱਖਾਂ ਨੇ ਪੁੱਛਿਆ ਸੀ ਕਿਹੜੀ ਰੁੱਤ ਚੰਗੀ ਆ, ਦੱਸ ਰਹੇ ਆ ਪ੍ਰੀਤਮ ਸ਼ਬਦਾਂ ਦੇ ਵਿੱਚ। ਤੁਧ ਜੇਵੜ ਤੂੰ ਹੈ ਪਾਰ ਬ੍ਰਹਮ ਨਾਨਕ ਸ਼ਰਨਾਈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਆ ਕਿ ਹੇ ਪਾਰਬ੍ਰਹਮ ਪਰਮੇਸ਼ਰ, ਤੇਰੇ ਵਰਗਾ ਬਸ ਤੂੰ ਹੀ ਹੈ, ਤੇਰੇ ਵਰਗਾ ਹੋਰ ਨਹੀਂ ਹੈ। ਤੇ ਇਹ ਨਾਨਕ ਭਾਵ ਅਸੀਂ ਵੀ ਆਪ ਜੀ ਦੀ ਸ਼ਰਨ ਵਿੱਚ ਆਏ ਹਾਂ, ਆਪਣੀ ਸ਼ਰਨ ਵਿੱਚ ਰੱਖ ਲਓ। ਇਹ ਸੀ ਸ੍ਰੀ ਗ੍ਰੰਥ ਸਾਹਿਬ 318 ਅੰਗ ਉੱਪਰ ਸੁਭਾਏ ਮਾਨ ਰਾਗ ਗਉੜੀ ਕੀ ਵਾਰ ਮਹੱਲਾ ਪੰਜਵਾਂ ਦਾ ਗੁਰੂ ਪਿਆਰੋ ਤੀਸਰੀ ਪੌੜੀ ਤੀਸਰਾ ਪਦਾ ਜੋ ਆਪ ਜੀ ਨੇ ਸਰਵਣ ਕੀਤਾ ਹੈ। ਅੱਗੇ ਗੁਰੂ ਪਿਆਰਿਓ ਚੌਥੀ ਪੌੜੀ ਦੇ ਸ਼ਲੋਕ ਤੇ ਮਹੱਲੇ ਚੱਲਦੇ ਹਨ। ਸ਼ਲੋਕ ਮਹੱਲਾ ਪੰਜਵਾਂ। ਡਿਠੋ ਹੱਬ ਠਾਏ ਊਣ ਨ ਕਾਈ ਜਾਏ, ਨਾਨਕ ਲੱਧਾ ਤਿਨ ਸਵਾਉ ਜਿਨ੍ਹਾਂ ਸਤਿਗੁਰ ਭੇਟਿਆ। ਇਹਨਾਂ ਸ਼ਬਦਾਂ ਵਿੱਚ ਸਤਿਗੁਰੂ ਮਹਾਰਾਜ ਜੀ ਕੀ ਬਖਸ਼ਿਸ਼ ਕਰਦੇ ਆ, ਇਹ ਆਪਾਂ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਇੱਥੇ ਵਿਚਾਰਾਂ ਰੋਕਣ ਦੀ ਆਗਿਆ ਬਖਸ਼ੋ। ਬੋਲਦਿਆਂ ਅਨੇਕਾਂ ਅੱਖਰ ਵਾਧ ਘਾਟ ਹੋ ਜਾਂਦੇ। ਸਿੱਖ ਸੰਗਤਾਂ ਦੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਵਾਹਿਗੁਰੂ।